ਇੱਕ ਤੇ ਸਟਾਰਟ।
ਸਤਿ ਸ਼੍ਰੀ ਅਕਾਲ ਜੀ, ਪ੍ਰੀਆ ਕਲਾਥ ਹਾਊਸ 'ਚ ਤੁਹਾਡਾ ਫਿਰ ਤੋਂ ਸਵਾਗਤ ਹੈ। ਪ੍ਰੀਆ ਕਲਾਥ ਹਾਊਸ ਦਾ ਅਦਾਰਾ ਅਸੀਂ ਵੱਡਾ ਕਰ ਚੁੱਕੇ ਹਾਂ। ਤੁਹਾਡੇ ਤੋਂ ਮਿਲਿਆ ਸਹਿਯੋਗ ਸਾਨੂੰ ਬਹੁਤ ਜ਼ਿਆਦਾ ਮਿਲ ਰਿਹਾ। ਜੋ ਵੀ ਅਸੀਂ ਵੀਡੀਓ ਪਾਉਂਦੇ ਹਾਂ, ਤੁਸੀਂ ਸਾਨੂੰ ਬਹੁਤ ਰਿਸਪੌਂਸ ਦਿੰਦੇ ਆ, ਸਾਡਾ ਉਤਸ਼ਾਹ ਵੱਧਦਾ। ਉਤਸ਼ਾਹ ਵਧਣ ਤੋਂ ਬਾਅਦ ਅਸੀਂ ਪ੍ਰੀਆ ਕਲੋਥ ਹਾਊਸ ਦਾ ਵੱਡਾ ਸ਼ੋਅਰੂਮ, ਤਿੰਨ ਮੰਜ਼ਿਲਾ ਸ਼ੋਅਰੂਮ ਤਿਆਰ ਕੀਤਾ, ਜਿਹਦੇ ਵਿੱਚ ਕਿ ਤੁਹਾਨੂੰ ਅਸੀਂ ਫੁੱਲ ਵੈਰਾਈਟੀ, ਫੁੱਲ ਕੁਆਲਿਟੀ, ਸਾਰੇ ਬ੍ਰਾਂਡ ਦਾ ਸ਼ੋਅਰੂਮ, ਕੰਪਲੀਟ ਸ਼ੋਅਰੂਮ, ਜਿਹਦੇ ਵਿੱਚ ਕਿ ਰੇਟ ਬਹੁਤ ਹੀ ਘੱਟ ਆ, ਜੋ ਤੁਸੀਂ ਸੋਚਿਆ ਨਹੀਂ ਹੋਣਾ। ਫਰੀਦਕੋਟ ਜ਼ਿਲ੍ਹੇ ਦਾ ਇਕੱਲਾ ਪ੍ਰੀਆ ਕਲੋਥ ਹਾਊਸ ਦਾ ਇੱਕੋ ਇੱਕ ਸ਼ੋਅਰੂਮ, ਜਿੱਥੇ ਕਿ ਤੁਹਾਨੂੰ ਬਹੁਤ ਹੀ ਘੱਟ ਰੇਟ 'ਚ 50% ਡਿਸਕਾਊਂਟ 'ਤੇ ਸਾਰਾ ਕੱਪੜਾ ਮਿਲੇਗਾ। ਮੈਂ ਤੁਹਾਨੂੰ ਦੱਸਦਾ ਜਿਹੜੇ ਕਿ ਤੁਹਾਨੂੰ ਰੇਟ ਮਿਲਦੇ ਆ। ਆਹ ਦੇਖੋ, 250 ਵਾਲਾ ਸੂਟ, 250 ਰੁਪਏ ਵਾਲਾ ਸੂਟ, 250 ਰੁਪਏ ਦੇ ਦੋ ਸੂਟ, 250 ਰੁਪਏ ਦੇ ਦੋ ਸੂਟ, 250 ਰੁਪਏ ਵਾਲਾ ਸੂਟ, 250 ਰੁਪਏ ਦੇ ਦੋ ਸੂਟ। ਡਿਜ਼ਾਈਨ ਬਹੁਤ ਆ। ਇਸ ਤੋਂ ਇਲਾਵਾ 300 ਰੁਪਏ ਵਾਲਾ ਸੂਟ, 300 ਰੁਪਏ ਦੇ ਦੋ ਸੂਟ, ਜਿਹੜਾ ਕਿ ਇੱਕ ਸੂਟ ਆਉਂਦਾ 300 ਰੁਪਏ ਦਾ, 300 ਰੁਪਏ ਦੇ ਦੋ ਸੂਟ, 300 ਰੁਪਏ ਦੇ ਦੋ ਸੂਟ। ਬਰੀਕ ਬੂਟੀ, ਵੱਡੀ ਬੂਟੀ, ਸਾਰੇ ਡਿਜ਼ਾਈਨ ਹੋਣਗੇ। ਆਹ ਦੇਖੋ, 300 ਰੁਪਏ ਦਾ ਇੱਕ ਸੂਟ ਆ, 300 ਰੁਪਏ ਦੇ ਦੋ ਸੂਟ। ਇਸ ਤੋਂ ਇਲਾਵਾ 400, 450 ਵਾਲਾ ਸੂਟ, 250 ਰੁਪਏ ਦਾ ਸੂਟ, 5 ਮੀਟਰ ਕੱਪੜਾ 250 ਰੁਪਏ 'ਚ, ਬਰੀਕ ਬੂਟੀ, ਕਾਟਨ ਦਾ ਸੂਟ, ਕੋਈ 400 ਨਹੀਂ, ਕੋਈ 500 ਨਹੀਂ, ਸਿਰਫ 250 ਰੁਪਏ ਦੇ ਵਿੱਚ, ਸਿਰਫ 250 ਰੁਪਏ ਦੇ ਵਿੱਚ 5 ਮੀਟਰ ਕੱਪੜਾ, 5 ਮੀਟਰ ਕੱਪੜਾ 250 ਰੁਪਏ ਦੇ ਵਿੱਚ। ਇਸ ਤੋਂ ਇਲਾਵਾ ਬਰੋਸ਼ੇ ਦਾ ਸੂਟ, ਜਿਹੜਾ ਕਿ 300, 400 ਦਾ ਵਿਕੀ ਜਾਂਦਾ, ਅਸੀਂ ਦੇ ਰਹੇ ਸਿਰਫ 200 ਰੁਪਏ ਦਾ। ਬਰੋਸ਼ੇ ਦਾ ਸੂਟ ਸਿਰਫ 200 ਰੁਪਏ, ਬਰੋਸ਼ੇ ਦਾ ਸੂਟ ਸਿਰਫ 200 ਰੁਪਏ ਦਾ, 5 ਮੀਟਰ ਕੱਪੜਾ, 5 ਮੀਟਰ ਕੱਪੜਾ, ਬਰੋਸ਼ੇ ਦਾ ਸੂਟ, ਜਿਹੜਾ ਕਿ 300, 400 ਰੁਪਏ ਦਾ ਵਿਕਦਾ। ਇਸ ਤੋਂ ਇਲਾਵਾ ਲੀਜੀ ਬੀਜੀ ਕਾਟਨ ਦਾ ਸੂਟ, 500 ਰੁਪਏ ਵਾਲਾ ਸੂਟ, 300 ਰੁਪਏ ਰੇਟ, 300 ਰੁਪਏ ਦਾ 5 ਮੀਟਰ, 300 ਰੁਪਏ ਦਾ 5 ਮੀਟਰ ਪਿਓਰ ਕਾਟਨ ਦਾ ਸੂਟ, ਲੀਜੀ ਬੀਜੀ ਕਾਟਨ, 300 ਰੁਪਏ।
ਪਿਓਰ ਕਾਟਨ ਵਧੀਆ ਕੰਪਨੀਆਂ ਦੇ, ਜਿਹੜੇ ਕਿ 600, 700, 800 ਰੁਪਏ ਦਾ ਸੂਟ ਵਿਕਦਾ ਪਿਆ, ਅਸੀਂ ਦੇ ਰਹੇ ਹਾਂ ਸਿਰਫ 380 ਰੁਪਏ ਦਾ ਸੂਟ। 5 ਮੀਟਰ ਕੱਪੜਾ, ਡਿਜ਼ਾਈਨ ਦੇਖੋ, 380 ਰੁਪਏ ਦਾ ਸੂਟ, 5 ਮੀਟਰ ਪਿਓਰ ਕਾਟਨ ਦਾ ਸੂਟ, ਡਿਜੀਟਲ ਕਾਟਨ ਦਾ ਸੂਟ, ਪ੍ਰਗਤੀ ਮਿਲ ਦਾ ਸਿਰਫ ਤੇ ਸਿਰਫ 400 ਰੁਪਏ ਦਾ ਸੂਟ। ਪ੍ਰਗਤੀ ਕੰਪਨੀ ਦਾ ਸੂਟ 400 ਰੁਪਏ, 400 ਰੁਪਏ ਦਾ ਸੂਟ ਪ੍ਰਗਤੀ ਕੰਪਨੀ ਦਾ। ਰੇਟ ਬਹੁਤ ਘੱਟ ਆ, ਡਿਜ਼ਾਈਨਿੰਗ ਬਹੁਤ ਆ ਸਾਡੇ ਕੋਲ, ਸਿਰਫ 400 ਰੁਪਏ ਦੇ ਵਿੱਚ। ਇਸ ਤੋਂ ਇਲਾਵਾ ਸੂਟ ਦੁਪੱਟੇ, ਸੂਟ ਦੁਪੱਟੇ ਦੇ ਸਾਡੇ ਨਾਲ ਵੇਖੋ, ਸਾਰੀ ਡਿਜ਼ਾਈਨਿੰਗ ਪਈ ਹੈ। ਪਿਓਰ ਕਾਟਨ ਦਾ ਸੂਟ ਆ ਵੇਖੋ, ਨਾਲ ਦੁਪੱਟਾ ਪਿਓਰ ਕਾਟਨ ਦਾ designer suit, designer suit, pure cotton ਦਾ ਸੂਟ ਡਿਜ਼ਾਈਨਰ, ਇਹ ਦੇਖੋ, ਨਾਲ ਦੁਪੱਟਾ ਕਾਟਨ ਦਾ। 700, 800 ਰੁਪਏ ਦਾ ਸੂਟ ਵਿਕੀ ਜਾਂਦਾ, ਪਰ ਅਸੀਂ ਤੁਹਾਨੂੰ ਸਿਰਫ ਤੇ ਸਿਰਫ ਦੇਵਾਂਗੇ 450 ਰੁਪਏ ਵਿਦ ਦੁਪੱਟਾ, 450 ਰੁਪਏ। ਪਿਓਰ ਕਾਟਨ ਦਾ ਸੂਟ, ਗਰਮੀਆਂ ਦਾ ਤੋਹਫਾ, ਗਰਲਿਸ਼ ਆਈਟਮ, ਮੈਡਮਾਂ ਨੂੰ, ਟੀਚਰਾਂ ਨੂੰ ਸਾਰੇ ਸੂਟ ਮਿਲਣਗੇ ਤੁਹਾਨੂੰ। ਇਹ 600-700 ਦਾ ਸੂਟ 450 ਰੁਪਏ 'ਚ। ਜੈਪੁਰੀ ਸੂਟ, ਜੈਪੁਰੀ ਸੂਟ ਨਾਲ ਦੁਪੱਟਾ 350 ਰੁਪਏ, 350 ਰੁਪਏ। ਜੈਪੁਰੀ ਕਾਟਨ ਦਾ ਸੂਟ ਨਾਲ ਦੁਪੱਟਾ 350 ਰੁਪਏ, ਜੈਪੁਰੀ ਸੂਟ 350 ਰੁਪਏ। ਇਸ ਤੋਂ ਇਲਾਵਾ ਪਿਓਰ ਦੁਪੱਟੇ ਵਾਲਾ ਸੂਟ, ਜਿਹੜਾ ਕਿ 700, 800 ਰੁਪਏ ਦਾ ਮਿਲਦਾ, ਪਿਓਰ ਦੁਪੱਟੇ ਦਾ ਸੂਟ ਸਿਰਫ 450 ਰੁਪਏ। 700, 800 ਰੁਪਏ ਵਾਲਾ ਸੂਟ 450 ਰੁਪਏ। ਡਿਜ਼ਾਈਨ ਹੋਰ ਵੀ ਮਿਲਣਗੇ। 450 ਰੁਪਏ ਦਾ ਸੂਟ, ਸੂਟ ਦੁਪੱਟਾ ਕਾਟਨ ਦਾ, ਸੂਟ ਦੁਪੱਟਾ ਕਾਟਨ ਦਾ 250 ਰੁਪਏ, 250 ਰੁਪਏ ਦਾ ਦੁਪੱਟੇ ਨਾਲ। ਆਹ ਦੇਖੋ, 250 ਰੁਪਏ ਦਾ ਸੂਟ, ਕਾਟਨ ਦੁਪੱਟਾ, ਨਾਲ ਦੁਪੱਟਾ। ਆਹ ਦੇਖੋ ਸੂਟ, ਆਲ ਓਵਰ ਸੂਟ ਹੈ ਇਹ, ਨਾਲ ਕਾਟਨ ਦਾ ਦੁਪੱਟਾ। ਆਹ ਦੇਖੋ, ਕਾਟਨ ਦਾ ਦੁਪੱਟਾ ਸਿਰਫ 250 ਰੁਪਏ ਦਾ ਸੂਟ, ਦੁਪੱਟਾ, ਡਿਜ਼ਾਈਨ ਬਹੁਤ ਹੈਗੇ ਆ। ਇਸ ਤੋਂ ਇਲਾਵਾ ਰਿਓਨ ਕਾਟਨ ਦਾ ਸੂਟ, ਰਿਓਨ ਕਾਟਨ ਦਾ ਸੂਟ, ਆਹ ਡਿਜ਼ਾਈਨ ਸਾਰੇ ਦੇਖੋ, ਕਿੰਨੇ ਸੋਹਣੇ ਡਿਜ਼ਾਈਨ ਆ, ਗਰਲਿਸ਼ ਡਿਜ਼ਾਈਨ ਆ, ਸਿਰਫ 250 ਰੁਪਏ ਦਾ। 400, 500 ਵਾਲੇ ਸੂਟ ਆ 250 ਰੁਪਏ ਦੇ ਵਿੱਚ, 250 ਰੁਪਏ ਦੇ ਵਿੱਚ। ਰੇਟ ਡਿਸਕਾਊਂਟ ਆ। ਮੈਚਿੰਗ ਸੂਟ ਮੋਡਲ ਕਾਟਨ ਵਾਲਾ ਮੈਚਿੰਗ ਸੂਟ ਸਿਰਫ 300 ਰੁਪਏ, ਸਿਰਫ 300 ਰੁਪਏ ਦਾ ਸੂਟ, ਕੰਪਲੀਟ ਪਿਓਰ ਕਾਟਨ ਦਾ, ਸਲਵਾਰ ਨਾਲ, ਕਾਟਨ ਦੀ ਸਲਵਾਰ ਨਾਲ ਜੈਂਪਰ ਕਾਟਨ ਦਾ, ਸਿਰਫ 300 ਰੁਪਏ ਦਾ। ਡਿਜ਼ਾਈਨਰ ਪੀਸ, ਕੁੜਤੀਆਂ ਵਾਲੇ ਸੂਟ, ਡਿਜ਼ਾਈਨਰ ਪੀਸ, ਜਿਹੜੇ ਕਿ 500, 550, 600 ਰੁਪਏ ਦਾ ਸੇਲ ਹੁੰਦਾ ਆਮ, ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ 275 ਰੁਪਏ ਦੇ ਵਿੱਚ, 275 ਰੁਪਏ ਦੇ ਵਿੱਚ ਡਿਜ਼ਾਈਨਰ ਕੁੜਤਾ ਸੂਟ 275 ਰੁਪਏ ਦੇ ਵਿੱਚ, ਮੈਚਿੰਗ ਸੂਟ, ਜਿਹਦੇ 'ਚ ਡਿਜ਼ਾਈਨ ਤੁਹਾਨੂੰ ਬਹੁਤ ਮਿਲਣਗੇ। ਪਿਓਰ ਕਾਟਨ ਦਾ ਸੂਟ, ਪਿਓਰ ਕਾਟਨ ਦਾ ਸੂਟ 5 ਮੀਟਰ, ਕੋਈ 500 ਨਹੀਂ, ਕੋਈ 600 ਨਹੀਂ, ਕੋਈ 800 ਨਹੀਂ, ਕੋਈ 500 ਨਹੀਂ, ਕੋਈ 450 ਨਹੀਂ, ਸਿਰਫ 350 ਰੁਪਏ ਦੇ ਵਿੱਚ, 350 ਰੁਪਏ ਦੇ ਵਿੱਚ, 350 ਰੁਪਏ ਦੇ ਵਿੱਚ 5 ਮੀਟਰ ਕੱਪੜਾ 350 ਰੁਪਏ ਦੇ ਵਿੱਚ। ਡਿਜ਼ਾਈਨਿੰਗ ਬਹੁਤ ਆ ਸਾਡੇ ਕੋਲ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਆਹ ਦੇਖੋ, ਸਾਰੀ ਵੈਰਾਈਟੀ ਲੱਗੀ ਆ, ਜਿਵੇਂ ਕਿ ਫੈਂਸੀ ਸੂਟ ਲੈਣੇ ਹੋਣ, ਆਹ ਦੇਖੋ ਕਾਟਨ ਦਾ ਦੁਪੱਟਾ, designer piece, designer piece, cotton ਦਾ ਦੁਪੱਟਾ, ਡਿਜ਼ਾਈਨ ਦੇਖੋ, ਸਿਰਫ ਤੇ ਸਿਰਫ 390 ਰੁਪਏ ਦਾ ਸੂਟ, 700 800 ਰੁਪਏ ਵਾਲਾ ਸੂਟ ਹੈ ਇਹ, ਸਿਰਫ 390 ਰੁਪਏ ਦੇ ਵਿੱਚ ਦੇ ਰਹੇ ਹਾਂ। ਕਾਟਨ ਦਾ ਸੂਟ ਦੁਪੱਟਾ 390 ਰੁਪਏ ਦੇ ਵਿੱਚ। ਆਹ ਪੈਕਿੰਗ ਸੂਟ ਹੈਗਾ ਸਾਡੇ ਕੋਲ, ਪੈਕਿੰਗ ਸੂਟ ਆ, ਨਾਲ ਦੁਪੱਟਾ, ਨਾਲ ਸੂਟ ਆ, ਜਿਹੜਾ ਕਿ 800 900 ਰੁਪਏ ਦਾ ਬਾਜ਼ਾਰ ਦੇ ਵਿੱਚ ਵਿਕਦਾ, ਅਸੀਂ ਸਿਰਫ ਦੇ ਰਹੇ ਹਾਂ ਸਿਰਫ ਤੇ ਸਿਰਫ 900 ਰੁਪਏ ਦੇ ਦੋ। 900 ਰੁਪਏ ਵਾਲਾ ਸੂਟ 900 ਰੁਪਏ ਦੇ ਦੋ, ਸਿਰਫ 450 ਰੁਪਏ ਦਾ ਸੂਟ ਦੁਪੱਟਾ, ਨਾਲ ਇਹਦੇ ਦੁਪੱਟਾ ਆਊਗਾ। ਔਰ ਸਲਵਾਰ ਆ ਗਈ, ਨਾਲ ਇਹਦੇ ਦੁਪੱਟਾ। ਆਹ ਦੇਖੋ, ਸ਼ਿਫੋਨ ਦਾ ਦੁਪੱਟਾ ਸਿਰਫ 450 ਰੁਪਏ ਦੇ ਵਿੱਚ। ਡਿਜ਼ਾਈਨ ਬਹੁਤ ਆ ਸਾਡੇ ਕੋਲ। ਇਸ ਤੋਂ ਇਲਾਵਾ ਕਾਟਨ ਦਾ ਸੂਟ ਦੁਪੱਟਾ, ਆਹ ਦੇਖੋ, ਬਹੁਤ ਹੀ ਰੇਟ ਘੱਟ ਆ। ਕਾਟਨ ਦਾ ਸੂਟ ਦੁਪੱਟਾ ਸਿਰਫ 350 ਰੁਪਏ, ਸਿਰਫ 350 ਰੁਪਏ ਕਾਟਨ ਦਾ ਸੂਟ ਦੁਪੱਟਾ। ਆਹ ਦੇਖੋ, ਡਿਜ਼ਾਈਨਰ ਪੀਸ ਆ, 350 ਰੁਪਏ, 350 ਰੁਪਏ, 350 ਰੁਪਏ, ਜਿਹੜਾ ਮਰਜ਼ੀ ਲੈ ਲਓ, 350 ਰੁਪਏ। ਕਾਟਨ ਦਾ ਸੂਟ ਦੁਪੱਟਾ 350 ਰੁਪਏ। ਭਰਮਾਰ ਆ ਡਿਜ਼ਾਈਨਾਂ ਦੀ, ਜਿਹੜਾ ਮਰਜ਼ੀ ਆ ਕੇ ਲੈ ਲਓ। 50% ਡਿਸਕਾਊਂਟ ਆ। ਸੌਦਾ ਨਿਊ ਸੇਲ ਕੱਢਣੀ ਆ, ਜਿਹਦੇ ਲਈ ਰੇਟ ਡਿਸਕਾਊਂਟ ਆ। ਭੈਣਾਂ ਭਰਾਵਾਂ ਦਾ ਫਾਇਦਾ ਕਰਨਾ। ਸਾਰੇ ਤੁਹਾਨੂੰ ਚੀਜ਼ਾਂ ਜਿਹੜੀਆਂ ਦਿਖਦੀਆਂ ਪਈਆਂ, ਸਾਰੇ ਸੂਟ ਦੁਪੱਟੇ ਆ, 450, 500, 450, 450, ਇੰਨੀ ਰੇਂਜਾਂ। ਸਾਰੇ ਕਾਟਨ ਦੁਪੱਟੇ ਵਾਲੇ ਸੂਟ ਆ। ਦੇਖੋ, ਜਿਹੜਾ ਕਿ 900 1000 ਰੁਪਏ ਦਾ ਸੂਟ ਆ, ਆਮ ਤੁਸੀਂ ਲਓਗੇ, ਅਸੀਂ ਸਿਰਫ ਦੇ ਰਹੇ ਹਾਂ 450 ਰੁਪਏ ਦੇ ਵਿੱਚ। ਡਿਜ਼ਾਈਨਰ ਪੀਸ 450 ਰੁਪਏ 'ਚ, ਕੋਈ ਤੁਹਾਨੂੰ ਲੁਧਿਆਣੇ ਅੰਮ੍ਰਿਤਸਰ ਜਾਣ ਦੀ ਲੋੜ ਨਹੀਂ। ਆਹ ਚੱਕੋ, 450 ਰੁਪਏ ਦੇ ਵਿੱਚ, ਕੋਈ ਅੰਮ੍ਰਿਤਸਰ ਲੁਧਿਆਣੇ ਜਾਣ ਦੀ ਲੋੜ ਨਹੀਂ। ਆਹ ਦੇਖੋ, 450 ਰੁਪਏ ਦੇ ਵਿੱਚ ਸੂਟ ਦੁਪੱਟਾ, 900 ਰੁਪਏ ਵਾਲਾ ਸੂਟ 450 ਰੁਪਏ ਦੇ ਵਿੱਚ, ਰੇਟ ਡਿਸਕਾਊਂਟ। ਆਹ ਦੇਖੋ, ਸਾਰੇ ਸੂਟ ਤੁਹਾਨੂੰ ਲੈਸ ਰੇਟਾਂ 'ਚ ਮਿਲਣਗੇ, ਸਾਰੇ ਸੂਟ ਲੈਸ ਰੇਟਾਂ 'ਚ। 450, 500 ਰੁਪਏ ਦਾ ਸੂਟ ਜਿਹੜਾ ਮਰਜ਼ੀ ਲੈ ਜਾਓ।
ਇਸ ਤੋਂ ਇਲਾਵਾ ਦੁਪੱਟਾ ਕਾਟਨ ਦਾ, ਜਿਹੜਾ ਕਿ 100 ਰੁਪਏ ਦਾ, 125 ਦਾ ਵੇਚੀ ਜਾਂਦੇ ਆ, 80 ਰੁਪਏ ਦਾ ਸੂਟ ਦੁਪੱਟਾ, 80 ਰੁਪਏ ਦਾ ਦੁਪੱਟਾ, ਜਿਹੜਾ ਮਰਜ਼ੀ ਲੈ ਲਓ, 80 ਰੁਪਏ ਦਾ ਦੁਪੱਟਾ, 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 80 ਰੁਪਏ ਦਾ ਦੁਪੱਟਾ। ਆਹ ਪਿਓਰ ਲੇਲਨ ਦਾ ਦੁਪੱਟਾ 80 ਰੁਪਏ ਦਾ, 100 ਰੁਪਏ ਵਾਲਾ ਦੁਪੱਟਾ 80 ਰੁਪਏ ਦਾ, ਡਿਸਕਾਊਂਟ ਰੇਟ ਫੁੱਲ, 80 ਰੁਪਏ ਦਾ ਦੁਪੱਟਾ, ਜੋੜਾ ਦੁਪੱਟਾ 80 ਰੁਪਏ ਦਾ। ਆਹ ਦੇਖੋ ਕਿੰਨਾ ਵਧੀਆ ਦੁਪੱਟਾ, ਸਿਰਫ 80 ਰੁਪਏ ਦਾ। ਆਹ ਦੇਖੋ, ਸਿਰਫ 80 ਰੁਪਏ ਦਾ ਦੁਪੱਟਾ, ਵੱਡਾ ਦੁਪੱਟਾ ਪੂਰਾ 80 ਰੁਪਏ ਦਾ। ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ। ਯਾਦ ਰੱਖੋ ਹਮੇਸ਼ਾ, ਪ੍ਰੀਆ cloth house, Jaito road, near doctor Devraj. Limited offer ਆ, ਜਿਹਦਾ ਤੁਸੀਂ ਫਾਇਦਾ ਵੱਧ ਤੋਂ ਵੱਧ ਉਠਾਉਣਾ। ਵੱਧ ਤੋਂ ਵੱਧ ਸਾਡੇ ਕੋਲ ਆਓ, ਵੱਧ ਤੋਂ ਵੱਧ ਆਪਣਾ ਪੈਸਾ ਬਚਾਓ। ਖਾਸ ਕਰਕੇ ਜਿਹੜੇ ਵੀ ਮੇਰੇ ਭੈਣ ਭਰਾ ਜਿਹੜੇ ਵੀ ਕੰਮ ਕਰਨਾ ਚਾਹੁੰਦੇ ਹਨ, ਜਿਹੜੇ ਵੀ ਕੱਪੜੇ ਦਾ ਕੰਮ ਕਰਨਾ ਚਾਹੁੰਦੇ ਹਨ, ਵੇਚਣਾ ਚਾਹੁੰਦੇ ਹਨ, ਸਾਡੇ ਕੋਲ ਆਓ। ਤੁਹਾਨੂੰ ਬਹੁਤ ਹੀ ਘੱਟ ਰੇਟਾਂ 'ਤੇ ਸਾਰਾ ਸੌਦਾ ਮਿਲੂਗਾ, ਜਿਹਦੇ ਨਾਲ ਕਿ ਤੁਸੀਂ ਆਪਣੀ ਘਰ ਗ੍ਰਹਿਸਤੀ ਆਰਾਮ ਨਾਲ ਚਲਾ ਸਕਦੇ ਹੋ। ਇਸ ਲਈ ਹਮੇਸ਼ਾ ਯਾਦ ਰੱਖੋ, ਪ੍ਰੀਆ ਕਲਾਥ ਹਾਊਸ, ਜੈਤੋ ਰੋਡ, ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ, ਨੀਅਰ ਡਾਕਟਰ ਦੇਵਰਾਜ। ਆਹ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਸਾਡਾ ਉਤਸ਼ਾਹ ਵੱਧਦਾ ਰਹੇ। ਸਾਡੀ ਵੀਡੀਓ ਹੋਰ ਗਾਂਹ ਦੀ ਗਾਂਹ ਪਹੁੰਚਾਉਂਦੇ ਰਹੋ, ਗਾਂਹ ਦੀ ਗਾਂਹ ਸ਼ੇਅਰ ਕਰੋ, ਗਾਂਹ ਗਾਂਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹਮੇਸ਼ਾ ਯਾਦ ਰੱਖੋ, ਪ੍ਰੀਆ ਕਲਾਥ ਹਾਊਸ, ਨੀਅਰ ਡਾਕਟਰ ਦੇਵਰਾਜ। ਸਾਡਾ ਨੰਬਰ ਸਕਰੀਨ ਤੇ ਆ ਜਾਊਗਾ, ਜਦੋਂ ਮਰਜ਼ੀ ਸਾਨੂੰ ਫੋਨ ਲਾ ਲਓ, ਠੀਕ ਹੈ। ਹਮੇਸ਼ਾ ਸਾਨੂੰ ਸੇਵਾ ਦਾ ਮੌਕਾ ਦਿਓ ਤੇ ਸਾਡਾ ਉਤਸ਼ਾਹ ਵਧੇ, ਜਿਸ ਕਰਕੇ ਵੱਧ ਤੋਂ ਵੱਧ ਅਸੀਂ ਤੁਹਾਨੂੰ ਵੈਰਾਈਟੀ ਲੈਸ ਕਰਕੇ ਦਈਏ, ਵੱਧ ਤੋਂ ਵੱਧ ਤੁਸੀਂ ਆਪਣਾ ਫਾਇਦਾ ਉਠਾਓ। ਇਸ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।